ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹ ਸਰਵਣ ਕੀਤਾ ਸੀ ਕਿ ਗੁਰੂ ਸਾਹਿਬ ਮਹਾਰਾਜ ਜੀ ਦੇ ਉੱਪਰ ਚੌਰ ਸਾਹਿਬ ਕੌਣ ਕਰ ਸਕਦਾ ਹੈ, ਕੌਣ ਨਹੀਂ ਕਰ ਸਕਦਾ। ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਈ ਸੀ ਕਿ ਦੇਗ ਵਰਤਾਉਣ ਦੀ, ਦੇਗ ਲੈਣ ਦੀ ਕੀ ਮਰਿਆਦਾ ਹੈ, ਕਿੱਥੇ ਚੌਰ ਸਾਹਿਬ ਨਹੀਂ ਕਰ ਸਕਦੇ ਆਪਾਂ ਜਾਂ ਕਦੋਂ ਨਹੀਂ ਕਰਨਾ ਚਾਹੀਦਾ, ਇਹ ਵੀ ਆਪਾਂ ਵੀਡੀਓ ਬਣਾ ਕੇ ਪਾਈ ਹੋਈ ਹੈ। ਕਈ ਦਾ ਕਈਆਂ ਦਾ ਇਹ ਸਵਾਲ ਸੀ ਕਿ ਜੇ ਅੰਮ੍ਰਿਤਧਾਰੀ ਹੀ ਚੌਰ ਸਾਹਿਬ ਕਰ ਸਕਦਾ ਹੈ, ਫਿਰ ਗੁਰੂ ਸਾਹਿਬ ਮਹਾਰਾਜ ਜੀ ਦੇ ਟਾਈਮ ਵੇਲੇ ਉਦੋਂ ਅੰਮ੍ਰਿਤਧਾਰੀ ਕੋਈ ਨਹੀਂ ਸੀ, ਉਦੋਂ ਫਿਰ ਚੌਰ ਸਾਹਿਬ ਕਿਉਂ ਕਰਦੇ ਸਨ? ਸੰਗਤ ਜੀ, ਇਤਿਹਾਸ ਪੜ੍ਹੋ ਫਿਰ ਪਤਾ ਲੱਗਦਾ ਹੈ ਕਿ ਸੰਗਤ ਗੁਰੂ ਸਾਹਿਬ ਮਹਾਰਾਜ ਜੀ ਦੇ ਕੋਲ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਜਾਂਦੀ ਸੀ। ਇਹ ਆਪ ਜੀ ਨੇ ਸਰਵਣ ਕੀਤਾ ਹੋਵੇਗਾ। ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਸੰਗਤ ਜਾਂਦੀ ਸੀ, ਪਰ ਸਾਰੀ ਸੰਗਤ ਜਾ ਕੇ ਗੁਰੂ ਸਾਹਿਬ ਤੋਂ ਚੌਰ ਨਹੀਂ ਸੀ ਕਰਦੀ। ਗੁਰੂ ਸਾਹਿਬ ਮਹਾਰਾਜ ਜੀ ਦੇ ਪੱਕੇ ਚੌਰ ਬਰਦਾਰੀ ਸਨ ਜਿਹੜੇ ਚੌਰ ਸਾਹਿਬ ਕਰਦੇ ਸਨ। ਤੇ ਆਪਾਂ ਕੀ ਕਰਦੇ ਹਾਂ? ਜਿੰਨੀਆਂ ਸੰਗਤਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਜਾਂਦੀਆਂ ਮੱਥਾ ਟੇਕਣ, ਮੱਥਾ ਪਰਿਕਰਮਾ ਕਰਦਿਆਂ ਸਮੇਂ ਦੋ ਵਾਰੀ ਚੌਰ ਸਾਹਿਬ ਐਂ ਕੀਤਾ, ਚੌਰ ਸਾਹਿਬ ਐਂ ਕਰਕੇ ਰੱਖ ਕੇ ਫਿਰ ਚੱਲ ਜਾਂਦੀਆਂ। ਇਹ ਮਰਿਆਦਾ ਹੈ ਚੌਰ ਸਾਹਿਬ ਕਰਨ ਦੀ ਕਿ ਕੌਣ ਕਰ ਸਕਦਾ, ਕੌਣ ਨਹੀਂ ਕਰ ਸਕਦਾ। ਇਹ ਪਿਛਲੀ ਵੀਡੀਓ ਵਿੱਚ ਦੱਸਿਆ ਹੋਇਆ ਹੈ। ਇਹ ਨਹੀਂ ਕਿ ਜੇ ਅੰਮ੍ਰਿਤ ਨਹੀਂ ਛਕਿਆ ਤੇ ਪਹਿਲਾਂ ਭਗਤਾਂ ਨੇ ਜਾਂ ਗੁਰੂ ਸਾਹਿਬਾਂ ਦੇ ਸਮੇਂ ਕਿਸੇ ਸਿੱਖ ਨੇ ਅੰਮ੍ਰਿਤ ਨਹੀਂ ਛਕਿਆ ਸੀ, ਉਦੋਂ ਚੌਰ ਸਾਹਿਬ ਕੌਣ ਕਰਦਾ ਸੀ? ਮਹਾਰਾਜ ਦੇ ਪੱਕੇ ਸਿੱਖ ਸਨ ਜਿਹੜੇ ਚੌਰ ਸਾਹਿਬ ਕਰਦੇ ਸਨ। ਹਰੇਕ ਸਿੱਖ ਚੌਰ ਸਾਹਿਬ ਨਹੀਂ ਸੀ ਕਰਦਾ ਕਿ ਕੋਈ ਵੀ ਸੰਗਤ ਵਿੱਚ ਜਾਂਦਾ ਸੀ ਮੱਥਾ ਟੇਕਣ ਗੁਰੂ ਸਾਹਿਬ ਦੇ ਕੋਲ ਤੇ ਜਾ ਕੇ ਚੌਰ ਸਾਹਿਬ ਕਰ ਲੈਂਦਾ ਸੀ, ਨਹੀਂ। ਸੋ ਅੱਜ ਆਪਾਂ ਇਹ ਗੱਲ ਇਸ ਤੇ ਕਰਨੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਘਰ ਲੈ ਕੇ ਜਾਣ ਵੇਲੇ ਇਹ ਗਲਤੀ ਨਾ ਕਰੋ। ਕੀ ਗਲਤੀ ਕਰਦੇ ਆ? ਕਈ ਸੱਜਣਾਂ ਦੇ ਮੈਸੇਜ ਇਹ ਵੀ ਆਏ ਸਨ ਕਿ ਜਦੋਂ ਆਪਾਂ ਸਰੂਪ ਘਰ ਵਿਖੇ ਲੈ ਕੇ ਜਾਂਦੇ ਹਾਂ ਸ੍ਰੀ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ, ਸਾਹਿਬ ਪਾਠ ਜਾਂ ਸੁਖਮਨੀ ਸਾਹਿਬ ਵਾਸਤੇ, ਗੱਡੀ ਦੇ ਵਿੱਚ ਸਰੂਪ ਲੈ ਕੇ ਜਾਂਦੇ ਹਾਂ, ਕਿਵੇਂ ਖੜਨਾ ਚਾਹੀਦਾ ਹੈ, ਅਸਲ ਮਰਿਆਦਾ ਕੀ ਹੈ? ਸੰਗਤ ਜੀ, ਸਤਿਕਾਰ ਜ਼ਰੂਰੀ ਹੈ ਗੁਰੂ ਸਾਹਿਬ ਦਾ। ਪਹਿਲੀ ਗੱਲ, ਜਿਨ੍ਹਾਂ ਦਾ ਘਰ ਗੁਰੂ ਘਰ ਤੋਂ ਦੂਰ ਹੈ, ਮਤਲਬ ਕਿ ਢਾਣੀਆਂ ਲਾ ਲਓ, ਜਿਵੇਂ ਸਾਡੇ ਇਲਾਕੇ ਵਿੱਚ ਢਾਣੀਆਂ ਕਹਿੰਦੇ ਨੇ ਜਿਹੜੇ ਖੇਤਾਂ ਵਿੱਚ ਘਰ ਪਾਏ ਹੁੰਦੇ ਨੇ। ਕਈ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਉਸ ਨੂੰ ਡੇਰੇ ਵੀ ਕਿਹਾ ਜਾਂਦਾ ਹੈ। ਜੇ ਆਪਾਂ ਅੰਮ੍ਰਿਤਸਰ ਸਾਹਿਬ ਦੀ ਬੋਲੀ ਲਾਈਏ ਤਾਂ ਉੱਥੇ ਡੇਰੇ, ਢਾਣੀਆਂ ਨੂੰ ਡੇਰੇ ਕਹਿੰਦੇ ਨੇ। ਇਸ ਕਰਕੇ ਜਿਹੜਾ ਘਰ ਗੁਰਦੁਆਰਾ ਸਾਹਿਬ ਤੋਂ ਦੂਰ ਹੈ ਵਾਹਵਾ, ਤੇ ਉਹਨਾਂ ਨੇ ਸਰੂਪ ਖੜਨਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਕਈ ਤਾਂ ਸੱਜਣ ਸੰਗਤ ਜੀ ਪੈਦਲ ਲੈ ਕੇ ਜਾਂਦੇ ਨੇ, ਉਹ ਵੀ ਬਿਲਕੁਲ ਸਹੀ ਹੈ।
ਜੇ ਮੰਨ ਲਓ ਦੂਰ ਕਰਕੇ ਆਪਾਂ ਗੱਡੀ ਦੀ ਸਵਾਰੀ ਕਰਨੀ ਹੈ ਤੇ ਕਈ ਸੰਗਤਾਂ ਕੀ ਕਰਦੀਆਂ, ਗੱਡੀ ਸਾਫ਼ ਤਾਂ ਕੀਤੀ ਹੁੰਦੀ ਹੈ, ਧੋਤੀ ਵੀ ਹੁੰਦੀ ਹੈ, ਪਰ ਸਰੂਪ ਸੰਗਤ ਜੀ ਕਈ ਆਪਣੇ ਪੱਟਾਂ ਤੇ ਰੱਖ ਕੇ, ਆਪਣੀ ਗੋਦੀ 'ਚ ਰੱਖ ਕੇ ਸਰੂਪ ਲੈ ਜਾਂਦੇ ਨੇ। ਇਹ ਥੋੜ੍ਹੇ ਪਿੰਡਾਂ ਦੇ ਵਿੱਚ ਗੱਲ ਹੈ ਇਸ ਤਰ੍ਹਾਂ ਦੀ, ਬਹੁਤੇ ਪਿੰਡਾਂ ਵਿੱਚ ਨਹੀਂ ਖੜਦੇ। ਕੁਝ ਕੁ ਪਿੰਡ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਗੱਡੀ ਦੇ ਵਿੱਚ ਸਰੂਪ ਲਿਜਾਂਦੇ ਨੇ ਤੇ ਪੱਟਾਂ ਤੇ ਰੱਖ ਕੇ ਜਾਂ ਝੋਲੀ ਵਿੱਚ ਰੱਖ ਕੇ ਲੈ ਜਾਂਦੇ ਨੇ। ਇਹ ਬਿਲਕੁਲ ਗਲਤ ਗੱਲ ਹੈ, ਨਹੀਂ ਖੜਨਾ ਚਾਹੀਦਾ। ਇਹ ਸਤਿਕਾਰ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਤੇ ਕਈ ਕੀ ਕਰਦੇ ਨੇ ਸੰਗਤ ਜੀ ਕਿ ਸੀਟ ਤੇ ਨਵੀਂ ਵਿਛਾਈ ਵਿਛਾ ਕੇ, ਜਿੱਥੇ ਕਨੈਕਟਰ ਸੀਟ ਹੁੰਦੀ ਆ ਉੱਥੇ ਵਿਛਾਈ ਵਿਛਾ ਕੇ ਨਵੀਂ ਤੇ ਸਰੂਪ ਉੱਤੇ ਰੱਖ ਕੇ ਲੈ ਜਾਂਦੇ ਨੇ। ਉਹ ਵੀ ਬਹੁਤੀ ਚੰਗੀ ਗੱਲ ਨਹੀਂ ਹੈ ਕਿ ਉਸ ਉਸ ਉਸੇ ਤਰ੍ਹਾਂ ਲਿਜਾਇਆ ਜਾਵੇ। ਸਭ ਤੋਂ ਚੰਗੀ ਗੱਲ ਮਰਿਆਦਾ ਦੇ ਵਿੱਚ ਗੁਰੂ ਸਾਹਿਬ ਦੀ ਖੁਸ਼ੀ ਲੈਣੀ ਹੈ ਤੇ ਕਿਵੇਂ ਲੈ ਕੇ ਜਾਣਾ ਹੈ। ਸੰਗਤ ਜੀ, ਛੋਟਾ ਜਿਹਾ ਜਿਵੇਂ ਸਟੀਲ ਦਾ ਲਾ ਲਓ, ਉਹ ਪਾਲਕੀ ਸਾਹਿਬ ਬਣ ਜਾਂਦੀ ਹੈ, ਹਜ਼ਾਰ ਪੰਦਰਾਂ ਸੌ ਦੀ ਬਣਦੀ ਹੈ, ਕਈ ਪਿੰਡਾਂ ਦੇ ਵਿੱਚ ਹੈਗੀ ਹੈ। ਤੇ ਉਹਦੇ ਵਿੱਚ ਸੰਗਤ ਜੀ ਨਾਲ ਉਹਦੇ ਬਿਲਟਾਂ ਲੱਗ ਜਾਂਦੀਆਂ, ਜਿਵੇਂ ਆਪਣੀ ਗੱਡੀ ਦੇ ਵਿੱਚ ਸੀਟ ਬੈਲਟ ਹੁੰਦੀ ਲਾਉਣ ਵਾਲੀ, ਉਸੇ ਤਰ੍ਹਾਂ ਬਿਲਟਾਂ ਲੱਗ ਜਾਂਦੀਆਂ ਤੇ ਉਹ ਸੀਟ ਦੇ ਨਾਲ ਪਿੱਛੋਂ ਬੈਲਟ ਕੱਸੀ ਜਾਂਦੀ ਹੈ। ਉਹ ਡਰਾਈਵਰ ਤੋਂ ਘੱਟੋ ਘੱਟ ਅੱਧਾ ਫੁੱਟ ਉੱਚੀ ਸੀਟ ਹੁੰਦੀ ਪਾਲਕੀ ਸਾਹਿਬ ਉਹ, ਤੇ ਉਹ ਗਿੱਠ ਗਿੱਠ ਉੱਚੀ ਹੁੰਦੀ ਹੈ, ਵਿਚਾਲੋਂ ਨੀਵੀਂ ਹੁੰਦੀ, ਜਿੱਥੇ ਮਹਾਰਾਜ ਦਾ ਸਰੂਪ ਰੱਖਣਾ ਹੁੰਦਾ ਹੈ। ਉਹਦੇ ਵਿੱਚ ਸਰੂਪ ਟਿਕਾ ਕੇ ਅਸੀਂ ਵੀਡੀਓ ਦੇ ਵਿੱਚ ਫੋਟੋ ਵੀ ਲਾ ਦੇਵਾਂਗੇ ਉਹ ਪਾਲਕੀ ਸਾਹਿਬ ਕਿਵੇਂ ਬਣੀ ਹੁੰਦੀ ਹੈ। ਤੇ ਉਹਦੇ ਵਿੱਚ ਸਰੂਪ ਟਿਕਾ ਕੇ ਰੱਖ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਤੇ ਲਿਜਾਇਆ ਜਾ ਸਕਦਾ ਹੈ। ਅਸਲ ਮਰਿਆਦਾ ਉਹ ਹੈ। ਜੇ ਆਪਾਂ ਮਰਿਆਦਾ ਦੀ ਗੱਲ ਕਰੀਏ, ਸਤਿਕਾਰ ਦੀ ਗੱਲ ਕਰੀਏ, ਉਸ ਤਰ੍ਹਾਂ ਪਾਲਕੀ ਛੋਟੀ ਬਣਾ ਲਓ, ਹਜ਼ਾਰ ਪੰਦਰਾਂ ਸੌ ਦੀ ਬਣੂ ਘੱਟੋ ਘੱਟ, ਇਹ ਤੋਂ ਵੱਧ ਨਹੀਂ ਉਹਦਾ ਰੇਟ ਹੈਗਾ। ਤੇ ਬਾਕੀ ਜੇ ਸੰਗਤ ਜੀ ਆਪਾਂ ਦਸਵੰਧ ਕੱਢਦੇ ਹਾਂ ਗੁਰੂ ਘਰਾਂ ਦੇ ਵਿੱਚ, ਜਿਹੜੀਆਂ ਚੀਜ਼ਾਂ ਦੀ ਵਸਤੂਆਂ ਦੀ ਆਪਾਂ ਲੋੜ ਨਹੀਂ ਹੈ, ਜਿਹੜੀਆਂ ਵਸਤੂਆਂ ਆਪਣੇ ਕੋਲ ਗੁਰੂ ਘਰ ਪਹਿਲਾਂ ਹੀ ਪਈਆਂ, ਰੁਮਾਲੇ ਸਾਹਿਬ ਬੜੇ ਪਏ ਨੇ ਜਾਂ ਹੋਰ ਚੀਜ਼ਾਂ, ਆਪਾਂ ਦੁਬਾਰ ਦੁਬਾਰ ਉਹੀ ਚੜ੍ਹਾਈ ਜਾ ਰਹੇ ਹਾਂ। ਜਿਹੜੀ ਵਸਤੂ ਦੀ ਆਪਾਂ ਨੂੰ ਜ਼ਰੂਰਤ ਹੈ, ਗ੍ਰੰਥੀ ਸਿੰਘ ਨਾਲ ਸਲਾਹ ਕਰੋ ਕਿ ਕਿਹੜੀ ਵਸਤੂ ਦੀ ਆਪਾਂ ਨੂੰ ਜ਼ਰੂਰਤ ਹੈ, ਘਾਟ ਹੈ, ਉਹ ਸੰਗਤ ਜੀ ਉੱਥੇ ਪੈਸਾ ਲਾਓ, ਉਹ ਗੁਰੂ ਘਰ ਵਿੱਚ ਲਿਆਓ ਸਹੂਲਤ ਵਾਸਤੇ। ਪਾਲਕੀ ਸਾਹਿਬ ਹਰੇਕ ਗੁਰੂ ਘਰ ਵਿੱਚ ਬਣਨੀ ਚਾਹੀਦੀ ਹੈ, ਛੋਟੀ ਇੰਨੀ ਕੁ ਹੁੰਦੀ ਹੈ ਜਿੱਡੇ ਸਾਹਿਬ ਮਹਾਰਾਜ ਗੁਰੂ ਸਾਹਿਬ ਜੀ ਦਾ ਆਕਾਰ ਹੁੰਦਾ ਹੈ, ਓਡੀ ਕੁ ਬਣਾ ਕੇ ਨਾਲ ਬਿਲਟਾਂ ਵੀ ਲੱਗ ਜਾਂਦੀਆਂ, ਉਹ ਸੀਟ ਦੇ ਪਿੱਛੇ ਕੱਸੀਆਂ ਜਾਂਦੀਆਂ, ਕਿਤੇ ਵੀ ਉਹ ਪਾਲਕੀ ਸਾਹਿਬ ਹਿੱਲਦੀ ਨਹੀਂ ਗੀ।
ਤੇ ਬੜਾ ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਮਹਾਰਾਜ ਜੀ ਆਪਣੇ ਘਰ ਜਾ ਸਕਦੇ ਨੇ। ਇਹ ਸਹੀ ਜਿਹੜੀ ਆਪਣਾ ਸਤਿਕਾਰ ਗੁਰੂ ਸਾਹਿਬ ਦਾ ਇਸ ਤਰ੍ਹਾਂ ਕਰਨਾ ਹੈ। ਸੀਟ ਤੇ ਰੱਖ ਕੇ ਜਾਂ ਝੋਲੀ ਵਿੱਚ ਰੱਖ ਕੇ ਕਦੇ ਵੀ ਸਰੂਪ ਨਹੀਂ ਲੈ ਕੇ ਜਾਣਾ। ਸੀਟ ਤੇ ਰੱਖਣਾ ਬਹੁਤ ਹੀ ਵੱਡੀ ਗੱਲ ਨਹੀਂ ਹੈ, ਮਰਿਆਦਾ ਵਿੱਚ ਨਹੀਂ ਹੈ ਸੀਟ ਤੇ ਰੱਖਣਾ, ਪਰ ਆਮ ਰੱਖਿਆ ਜਾ ਰਿਹਾ ਹੈ। ਜੇ ਪਾਲਕੀ ਨਹੀਂ ਹੈ, ਜਿੰਨਾ ਚਿਰ ਪਾਲਕੀ ਨਹੀਂ ਬਣਦੀ ਪਾਲਟੀ ਪਾਲਕੀ ਸਾਹਿਬ, ਓਨਾ ਚਿਰ ਆਪਾਂ ਸੀਟ ਤੇ ਰੱਖ ਕੇ ਲੈ ਜਾਓ, ਪਰ ਸਤਿਕਾਰ ਨਹੀਂ ਪੂਰਾ, ਸਤਿਕਾਰ ਪਾਲਕੀ ਸਾਹਿਬ ਦੇ ਵਿੱਚ ਹੀ ਹੈ। ਇਸ ਕਰਕੇ ਸੰਗਤ ਜੀ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲੈ ਕੇ ਜਾਣ ਵਾਲੇ ਵੇਲੇ ਇਹ ਗਲਤੀ ਨਾ ਕਰੋ। ਆਪਾਂ ਗਲਤੀ ਇਹੀ ਕਰ ਰਹੇ ਹਾਂ, ਪਰ ਕਿਉਂਕਿ ਇਹ ਚੀਜ਼ਾਂ ਕਿਹਨੇ ਦੱਸਣੀਆਂ? ਗ੍ਰੰਥੀ ਸਿੰਘ ਨੇ। ਗ੍ਰੰਥੀ ਸਿੰਘ ਨੇ ਦੱਸਣਾ ਕਿ ਭਈ ਆਹ ਮਰਿਆਦਾ ਵਿੱਚ ਨਹੀਂ ਜਾਂ ਇਸ ਤਰ੍ਹਾਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਹੋ ਰਿਹਾ, ਕਿਉਂਕਿ ਜਿਹੜੇ ਘਰ ਵਾਲੇ ਨੇ, ਸੰਗਤ ਹੁੰਦੀ ਹੈ, ਉਹ ਭੋਲੀ ਭਾਲੀ, ਉਹਨਾਂ ਨੂੰ ਇਸ ਬਾਰੇ ਗਿਆਨ ਨਹੀਂ ਹੁੰਦਾ। ਇਸ ਕਰਕੇ ਸ ਸੰਗਤ ਨੂੰ ਵੀ ਬੇਨਤੀ ਹੈ ਕਿ ਗ੍ਰੰਥੀ ਦੀ ਸਿੰਘ ਦੀ ਸਲਾਹ ਦੇ ਨਾਲ ਹੀ ਚੱਲਿਆ ਕਰੋ। ਉਹ ਸਲਾਹ ਦੇਵਿਆ ਕਰੇ, ਮਰਿਆਦਾ ਦੱਸਿਆ ਕਰੇ, ਸਤਿਕਾਰ ਗੁਰੂ ਸਾਹਿਬ ਦਾ ਦੱਸਿਆ ਕਰੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।